ਇੱਕ ਬੇਹੱਦ ਹੀ ਵੱਡੀ ਜਾਣਕਾਰੀ ਲੈ ਕੇ ਹਾਜ਼ਰ ਹਾਂ। ਤੁਸੀਂ ਜ਼ਰਾ ਇਸ ਖਬਰ ਵੱਲ ਜ਼ਰੂਰ ਧਿਆਨ ਦੇਣਾ, ਕਿਉਂਕਿ ਦਰਅਸਲ ਤੁਹਾਨੂੰ ਦੱਸ ਦਈਏ ਕਿ ਮੈਨਿੰਜੀਓਮਾ ਨਾਮ ਦਾ ਇੱਕ ਬ੍ਰੇਨ ਟਿਊਮਰ ਬਹੁਤ ਜ਼ਿਆਦਾ ਘਾਤਕ ਜਿਹੜਾ ਦੇਖਣ ਨੂੰ ਮਿਲਿਆ, ਚਰਚਾ ਦਾ ਵਿਸ਼ਾ ਬਣਿਆ, ਜਿਸ ਨੂੰ ਲੈ ਕੇ ਵੱਡੇ ਖੁਲਾਸੇ ਹੋ ਗਏ ਨੇ। ਪੂਰੀ ਖਬਰ ਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਮੈਨਿੰਜੀਓਮਾ ਨਾਮ ਦਾ ਇਹ ਬ੍ਰੇਨ ਟਿਊਮਰ ਜੋ ਹੈ ਹਵਾ ਦੇ ਨਾਲ ਹੈ, ਹਵਾ ਪ੍ਰਦੂਸ਼ਣ ਦੇ ਨਾਲ ਇਹ ਬ੍ਰੇਨ ਟਿਊਮਰ ਵੱਧਦਾ ਹੈ, ਜਿਸ ਕਰਕੇ ਤੁਹਾਡੇ ਫੇਫੜਿਆਂ ਤੇ ਅਸਰ ਤਾਂ ਕਰਦਾ ਹੈ, ਪਰ ਨਾਲ ਦੀ ਨਾਲ ਤੁਹਾਡੇ ਦਿਮਾਗ ਤੇ ਵੀ ਡੂੰਘਾ ਪ੍ਰਭਾਵ ਪਾਉਂਦਾ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਦਿੱਲੀ, ਖੰਨਾ ਔਰ ਹੋਰ ਕਈ ਥਾਵਾਂ ਦੇ ਉੱਤੇ ਇਸ ਨੂੰ ਲੈ ਕੇ ਚਰਚਾਵਾਂ ਤੇਜ਼ ਨੇ, ਯਾਨੀ ਕਿ ਇਹ ਬ੍ਰੇਨ ਟਿਊਮਰ ਹੁਣ ਕਈ ਥਾਵਾਂ ਦੇ ਉੱਤੇ ਦੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਹੈ। ਹਾਲਾਂਕਿ ਹੁਣ ਤੁਹਾਨੂੰ ਦੱਸ ਦਈਏ ਕਿ ਵੱਧਦੇ ਵੱਧ ਜਿਹੜਾ ਹਵਾ ਪ੍ਰਦੂਸ਼ਣ ਹੈ, ਉਸ ਦੇ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਲੋਕ ਪੀੜਤ ਹੁੰਦੇ ਨੇ, ਲੋਕ ਸ਼ਿਕਾਰ ਹੁੰਦੇ ਨੇ ਇਹਨਾਂ ਬਿਮਾਰੀਆਂ ਦਾ, ਪਰ ਕਿਤੇ ਨਾ ਕਿਤੇ ਕੁਝ ਅਜਿਹੀਆਂ ਚੀਜ਼ਾਂ ਜੋ ਤੁਹਾਡੇ ਦਿਮਾਗ ਤੇ ਵੀ ਡੂੰਘਾ ਅਸਰ ਪਾ ਦਿੰਦੀਆਂ ਨੇ, ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਡੂੰਘਾ ਅਸਰ ਤੁਹਾਡੇ ਦਿਮਾਗ ਤੇ ਤਾਂ ਪਾਉਂਦੀਆਂ ਨੇ, ਪਰ ਨਾਲ ਦੀ ਨਾਲ ਫਿਰ ਤੁਹਾਨੂੰ ਕਈ ਬਿਮਾਰੀਆਂ ਦਾ ਸ਼ਿਕਾਰ ਬਣਾ ਦਿੰਦੀ ਹੈ, ਜਿਸ ਤੋਂ ਬਾਅਦ ਤੁਹਾਡਾ ਦਿਮਾਗ ਬਹੁਤ ਜ਼ਿਆਦਾ ਚੀਜ਼ਾਂ ਦੇ ਨਾਲ ਉਲਝਦਾ ਹੋਇਆ, ਬਿਮਾਰੀਆਂ ਦੇ ਨਾਲ ਜਿਹੜਾ ਜੂਝਦਾ ਹੋਇਆ ਨਜ਼ਰ ਆ ਰਿਹਾ। ਯਾਨੀ ਕਿ ਹੁਣ ਮੈਨੀਨਜੀਓਮਾ ਨਾਮ ਦਾ ਜਿਹੜਾ ਬ੍ਰੇਨ ਟਿਊਮਰ ਆ, ਇਹ ਇੰਨਾ ਕੁ ਜ਼ਿਆਦਾ ਘਾਤਕ ਦੱਸਿਆ ਗਿਆ ਕਿ ਕਈ ਥਾਵਾਂ ਦੇ ਉੱਤੇ ਬਹੁਤ ਸਾਰੇ ਲੋਕ ਇਸ ਦਾ ਸ਼ਿਕਾਰ ਹੋਏ ਨੇ ਔਰ ਇਹ ਕੇਸਿਸ ਜਿਹੜੇ ਨੇ ਵੱਡੇ ਪੱਧਰ ਤੇ ਸਾਹਮਣੇ ਆ ਰਹੇ ਨੇ ਔਰ ਲੋਕਾਂ ਲਈ ਚਿੰਤਾ ਦਾ ਵਿਸ਼ਾ ਬਣਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੇ ਖਾਸ ਧਿਆਨ ਦਿਓ। ਮੈਨੀਨਜੀਓਮਾ ਨਾਮ ਦਾ ਇਹ ਜਿਹੜਾ ਹੁਣ ਇੱਕ ਬ੍ਰੇਨ ਟਿਊਮਰ ਹੈ, ਇਹ ਤੁਹਾਡੇ ਫੇਫੜਿਆਂ ਤੇ ਅਸਰ ਤਾਂ ਕਰਦਾ ਹੈ, ਕਿਉਂਕਿ ਹਵਾ ਪ੍ਰਦੂਸ਼ਣ ਦੇ ਕਰਕੇ ਜਿੱਥੇ ਵਾਧੇ ਉਹ ਤੁਹਾਡੇ ਫੇਫੜਿਆਂ ਤੇ ਅਸਰ ਹੁੰਦਾ ਹੈ, ਪਰ ਇਹ ਬ੍ਰੇਨ ਟਿਊਮਰ ਤੁਹਾਡੇ ਦਿਮਾਗ ਤੇ ਬਹੁਤ ਅਸਰ ਕਰਦਾ ਹੈ ਔਰ ਯਾਨੀ ਕਿ ਵੱਧਦੇ ਹਵਾ ਪ੍ਰਦੂਸ਼ਣ ਦੇ ਕਰਕੇ ਇਹ ਬ੍ਰੇਨ ਟਿਊਮਰ ਹੁਣ ਜ਼ਿਆਦਾ ਫੈਲਦਾ ਹੋਇਆ ਦਿਖਾਈ ਦੇ ਰਿਹਾ। ਯਾਨੀ ਕਿ ਤੁਸੀਂ ਜੇਕਰ ਇਸ ਨੂੰ ਨਜ਼ਰਅੰਦਾਜ਼ ਕਰਦੇ ਹੋ ਜਾਂ ਤੁਹਾਡਾ ਸਿਰ ਦਰਦ ਕਰਦਾ ਹੈ, ਤੁਹਾਡੇ ਸਿਰ ਭਾਰੀ ਰਹਿੰਦਾ ਹੈ ਜਾਂ ਕੋਈ ਹੋਰ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ, ਤਾਂ ਤੁਸੀਂ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰੋ, ਕਿਉਂਕਿ ਇਹ ਨਜ਼ਰਅੰਦਾਜ਼ ਕਰਨਾ ਤੁਹਾਡੇ ਲਈ ਹੀ ਘਾਤਕ ਬਣੇਗਾ, ਕਿਉਂਕਿ ਅਜਿਹੀਆਂ ਚੀਜ਼ਾਂ ਪਹਿਲਾਂ ਤਾਂ ਸ਼ੁਰੂਆਤੀ ਤੌਰ ਤੇ ਸਮਝ ਨਹੀਂ ਲੱਗਦੀਆਂ, ਅਸੀਂ ਅਣਗਹਿਲੀ ਕਰਦੇ ਹਾਂ, ਪਰ ਬਾਅਦ ਦੇ ਵਿੱਚ ਸਾਡੇ ਲਈ ਬਹੁਤ ਵੱਡੀ ਮੁਸੀਬਤ ਬਣ ਜਾਂਦੀ ਹੈ। ਇਸ ਕਰਕੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਤੇ ਸਾਵਧਾਨੀ ਵਰਤਣੀ ਚਾਹੀਦੀ ਹੈ ਤੇ ਬਿਲਕੁਲ ਵੀ ਇਸ ਚੀਜ਼ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਅਹਿਮ ਖਬਰ ਤੁਹਾਡੇ ਨਾਲ ਇਸ ਵਕਤ ਦੀ ਸਾਂਝੀ ਕੀਤੀ ਹੈ। ਤੇ ਦੂਸਰੇ ਪਾਸੇ ਜੇ ਗੱਲ ਕਰੀਏ ਤੇ ਮੈਨਿੰਜੀਓਮਾ ਨਾਮ ਦਾ ਜਿਹੜਾ ਬ੍ਰੇਨ ਟਿਊਮਰ ਆ, ਇਹ ਬਹੁਤ ਸਾਰੇ ਲੋਕਾਂ ਦੇ ਉੱਤੇ ਪ੍ਰਭਾਵ ਪਾ ਰਿਹਾ ਹੈ। ਬੱਚੇ, ਬਜ਼ੁਰਗ, ਹਰ ਕੋਈ ਇਸ ਦਾ ਸ਼ਿਕਾਰ ਹੋ ਰਿਹਾ। ਇਸ ਕਰਕੇ ਤੁਸੀਂ ਸਾਵਧਾਨ ਤੇ ਸੁਚੇਤ ਰਹੋ। ਤੁਸੀਂ ਖਾਸ ਕਰਕੇ ਆਪਣੇ ਬੱਚਿਆਂ ਦਾ ਧਿਆਨ ਰੱਖੋ ਵੱਧਦੇ ਹਵਾ ਪ੍ਰਦੂਸ਼ਣ ਦੇ ਕਰਕੇ, ਕਿਉਂਕਿ ਪੋਲਿਊਸ਼ਨ ਜ਼ਿਆਦਾ ਹੈ, ਲੋਕਾਂ ਦੇ ਕੋਲ ਵਾਹਨ ਜ਼ਿਆਦਾ ਹੈ, ਹਵਾ ਜਿਹੜੀ ਪ੍ਰਭਾਵਿਤ ਹੁੰਦੀ ਹੈ ਉਹ ਤੁਹਾਡੇ ਫੇਫੜਿਆਂ ਤੇ ਅਸਰ ਤਾਂ ਕਰਦੀ ਹੈ, ਪਰ ਨਾਲ ਦੀ ਨਾਲ ਇਹ ਟਿਊਮਰ ਦਿਮਾਗ ਤੇ ਵੀ ਡੂੰਘਾ ਅਸਰ ਕਰ ਰਹੀ ਹੈ। ਯਾਨੀ ਕਿ ਹਵਾ ਪ੍ਰਦੂਸ਼ਣ ਤੁਹਾਡੇ ਫੇਫੜਿਆਂ ਦੇ ਨਾਲ ਨਾਲ ਤੁਹਾਨੂੰ ਇੱਕ ਟਿਊਮਰ ਦਾ ਸ਼ਿਕਾਰ ਬਣਾ ਰਹੀ ਹੈ, ਜੋ ਕਿ ਬਹੁਤ ਜ਼ਿਆਦਾ ਤੁਹਾਡੇ ਲਈ ਘਾਤਕ ਹੈ। ਇਸ ਕਰਕੇ ਤੁਹਾਨੂੰ ਜ਼ਰਾ ਸੁਚੇਤ ਹੋਣਾ ਚਾਹੀਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕੋਈ ਤਕਲੀਫ ਹੈ, ਕੋਈ ਦਰਦ ਹੈ ਤੁਹਾਡੀ ਬਾਡੀ ਦੇ ਵਿੱਚ, ਤਾਂ ਤੁਰੰਤ ਤੁਸੀਂ ਡਾਕਟਰ ਕੋਲ ਜਾਓ ਤੇ ਬਿਲਕੁਲ ਵੀ ਅਣਗਹਿਲੀ ਨਾ ਕਰਨਾ। ਤੇ ਲੋਕਾਂ ਦੇ ਭਲੇ ਦੇ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਸਾਵਧਾਨ ਤੇ ਸੁਚੇਤ ਰਹਿਣਾ।